ਮੈਂ ਉਦੋਂ ਸਿਰਫ 12ਵੀਂ ਕਲਾਸ 'ਚ ਪੜ੍ਹਦਾ ਸੀ ਜਦੋਂ ਮੇਰੇ ਭਰਾ ਦਾ ਵਿਆਹ ਹੋ ਗਿਆ ਸੀ। ਮੇਰਾ ਭਰਾ ਸੁਭਾਅ ਦਾ ਬੜਾ ਕੱਬਾ ਸੀ। ਉਹਦੀ ਮੇਰੇ ਡੈਡੀ ਨਾਲ ਬਹੁਤ ਘੱਟ ਬਣਦੀ ਸੀ। ਉਹ ਮੰਮੀ ਡੈਡੀ ਨੂੰ ਬਸ ਸਿੱਧਾ ਹੀ ਬੋਲਦਾ ਸੀ, ਜਿਵੇਂ ਉਹ ਮੇਰੇ ਨਾਲੋਂ ਵੱਡਾ ਸੀ, ਪਰ ਉਹਨੂੰ ਬੋਲਣ ਦੀ ਘੱਟ ਹੀ ਸੈਂਸ ਸੀ। ਮੰਮੀ ਡੈਡੀ ਹਮੇਸ਼ਾ ਕਹਿੰਦੇ ਸੀ ਕਿ ਤੇਰੇ ਨਾਲੋਂ ਤਾਂ ਛੋਟਾ ਚੰਗਾ ਆ, ਜੋ ਇੰਨਾ ਵਧੀਆ ਬੋਲ ਲੈਂਦਾ ਆ, ਸਾਡੀ ਇੰਨੀ ਇੱਜ਼ਤ ਕਰਦਾ ਆ, ਤੈਨੂੰ ਤਾਂ ਬਿਲਕੁਲ ਵੀ ਸਾਡੀ ਇੱਜ਼ਤ ਕਰਨੀ ਨਹੀਂ ਆਉਂਦੀ। ਮੇਰਾ ਭਰਾ ਸ਼ੁਰੂ ਤੋਂ ਹੀ ਥੋੜ੍ਹਾ ਜਿਹਾ ਗੁੱਸੇ ਵਾਲਾ ਸੀ। ਉਹ ਹਰੇਕ ਨਾਲ ਹੀ ਇੱਦਾਂ ਬੋਲਦਾ ਸੀ, ਪਰ ਮੰਮੀ ਡੈਡੀ ਨਾਲ ਤਾਂ ਉਹਦੀ ਘੱਟ ਹੀ ਮੱਤ ਮਿਲਦੀ ਸੀ, ਕਿਉਂਕਿ ਉਹ ਹਮੇਸ਼ਾ ਆਪਣੀ ਮਰਜ਼ੀ ਕਰਨੀ ਚਾਹੁੰਦਾ ਸੀ। ਉਹਨੇ ਕਦੇ ਵੀ ਮੇਰੇ ਡੈਡੀ ਦੀ ਮਰਜ਼ੀ ਨਾਲ ਕੋਈ ਕੰਮ ਨਹੀਂ ਕੀਤਾ। ਮੇਰਾ ਨਾਮ ਜੱਸੀ ਆ ਤੇ ਮੇਰੇ ਭਰਾ ਦਾ ਨਾਮ ਹੈਪੀ ਆ। ਮੰਮੀ ਮੇਰੇ ਨਾਲੋਂ ਜ਼ਿਆਦਾ ਮੇਰੇ ਭਰਾ ਦਾ ਮੋਹ ਕਰਦੀ ਸੀ, ਪਰ ਜਿਸ ਹਿਸਾਬ ਨਾਲ ਉਹਦੀ ਬੋਲੀ ਸੀ, ਉਸੇ ਹਿਸਾਬ ਨਾਲ ਤਾਂ ਮੰਮੀ ਵੀ ਹੁਣ ਉਹਦੇ ਨਾਲ ਘੱਟ ਹੀ ਪਿਆਰ ਕਰਦੀ ਸੀ। ਹੈਪੀ ਮੈਨੂੰ ਵੀ ਕਿਸੇ ਗੱਲ ਵਿੱਚ ਨਹੀਂ ਬੋਲਣ ਦਿੰਦਾ ਸੀ। ਮੈਨੂੰ ਹਮੇਸ਼ਾ ਕਹਿੰਦਾ ਸੀ ਕਿ ਤੂੰ ਮੇਰੇ ਨਾਲੋਂ ਛੋਟਾ ਆ, ਤੂੰ ਜ਼ਿਆਦਾ ਨਾ ਬੋਲਿਆ ਕਰ। ਮੇਰੇ ਭਰਾ ਦਾ ਵਿਆਹ ਜਿਸ ਕੁੜੀ ਨਾਲ ਹੋਇਆ ਸੀ, ਉਹ ਕੁੜੀ ਬੜੀ ਸੰਸਕਾਰੀ ਸੀ, ਬੜੀ ਚੰਗੀ ਸੀ, ਪਰ ਕੁੜੀ ਦਾ ਰੰਗ ਥੋੜ੍ਹਾ ਜਿਹਾ ਕਾਲਾ ਸੀ। ਇਹ ਕੁੜੀ ਮੰਮੀ ਦੀ ਪਸੰਦ ਦੀ ਸੀ। ਮੰਮੀ ਨੇ ਹੈਪੀ ਦਾ ਧੱਕੇ ਨਾਲ ਵਿਆਹ ਤਾਂ ਕਰ ਦਿੱਤਾ, ਪਰ ਇਹ ਵਿਆਹ ਜ਼ਿਆਦਾ ਦਿਨ ਨਾ ਟਿਕਿਆ। ਹੈਪੀ ਹਰ ਰੋਜ਼ ਭਾਬੀ ਨਾਲ ਲੜਦਾ ਰਹਿੰਦਾ ਸੀ। ਭਾਬੀ ਸਾਰਿਆਂ ਦੀ ਬਹੁਤ ਇੱਜ਼ਤ ਕਰਦੀ ਸੀ। ਭਾਬੀ ਮੈਨੂੰ ਵੀ ਆਪਣਾ ਛੋਟਾ ਭਰਾ ਹੀ ਸਮਝਦੀ ਸੀ। ਉਹ ਸਾਰੇ ਪਰਿਵਾਰ ਦੀ ਜ਼ਰੂਰਤ ਦਾ ਪੂਰਾ ਪੂਰਾ ਖਿਆਲ ਰੱਖਦੀ ਸੀ। ਪਰ ਹੈਪੀ ਨੂੰ ਉਹਦੀ ਸ਼ਕਲ ਨਾਲ ਬਿਲਕੁਲ ਪਿਆਰ ਨਹੀਂ ਸੀ। ਹੈਪੀ ਬਸ ਹਰ ਟਾਈਮ ਇਹ ਗੱਲ ਮੰਮੀ ਡੈਡੀ ਨੂੰ ਸੁਣਾਉਂਦਾ ਰਹਿੰਦਾ ਸੀ ਕਿ ਤੁਸੀਂ ਮੇਰੇ ਲਈ ਕਾਲੀ ਕੁੜੀ ਲੱਭ ਕੇ ਲਿਆਏ ਹੋ, ਤੇ ਭਾਬੀ ਪੜ੍ਹੀ ਲਿਖੀ ਵੀ ਘੱਟ ਸੀ, ਹੈਪੀ ਜ਼ਿਆਦਾ ਪੜ੍ਹਿਆ ਲਿਖਿਆ ਹੋਇਆ ਸੀ। ਹੈਪੀ ਇਸੇ ਗੱਲ ਕਰਕੇ ਹਮੇਸ਼ਾ ਘਰੇ ਕਲੇਸ਼ ਰੱਖਦਾ ਸੀ। ਇੱਕ ਦਿਨ ਹੈਪੀ ਨੇ ਇੰਨਾ ਕੁ ਕਲੇਸ਼ ਕੀਤਾ ਕਿ ਉਹਨੇ ਭਾਬੀ ਨੂੰ ਕੁੱਟਮਾਰ ਕਰ ਦਿੱਤੀ ਤੇ ਕੁੱਟਮਾਰ ਕਰਕੇ ਭਾਬੀ ਨੂੰ ਘਰੋਂ ਕੱਢ ਦਿੱਤਾ। ਜਦੋਂ ਇਹ ਗੱਲ ਭਾਬੀ ਦੇ ਪੇਕੇ ਪਤਾ ਲੱਗੀ ਤਾਂ ਉਹ ਆਪਣੀ ਕੁੜੀ ਨੂੰ ਆ ਕੇ ਲੈ ਗਏ ਤੇ ਉਹਨਾਂ ਨੇ ਤਲਾਕ ਲੈਣ ਦਾ ਫੈਸਲਾ ਲੈ ਲਿਆ, ਕਿਉਂਕਿ ਭਾਬੀ ਵੀ ਕਿੰਨਾ ਕੁ ਟਾਈਮ ਇਹ ਜ਼ੁਲਮ ਸਹਿੰਦੀ। ਭਾਬੀ ਦੀ ਸਾਡੀ ਸਾਰਿਆਂ ਨਾਲ ਬੜੀ ਬਣਦੀ ਸੀ, ਪਰ ਵੀਰੇ ਨਾਲ ਬਿਲਕੁਲ ਨਹੀਂ ਬਣਦੀ ਸੀ, ਕਿਉਂਕਿ ਵੀਰਾ ਆਪ ਹੀ ਉਹਨੂੰ ਚੰਗਾ ਨਹੀਂ ਸਮਝਦਾ ਸੀ। ਭਾਬੀ ਨੇ ਤਾਂ ਬੜੀਆਂ ਕੋਸ਼ਿਸ਼ਾਂ ਕੀਤੀਆਂ ਸੀ ਕਿ ਉਹ ਹੈਪੀ ਨਾਲ ਜ਼ਿੰਦਗੀ ਬਿਤਾਵੇ, ਪਰ ਹੈਪੀ ਇਹ ਸਭ ਨਹੀਂ ਚਾਹੁੰਦਾ ਸੀ, ਇਸ ਕਰਕੇ ਉਹਨਾਂ ਦਾ ਤਲਾਕ ਹੋ ਗਿਆ। ਹੈਪੀ ਇਸ ਗੱਲ ਤੋਂ ਬੜਾ ਖੁਸ਼ ਸੀ। ਡੈਡੀ ਉਹਨੂੰ ਘੱਟ ਹੀ ਬੁਲਾਉਂਦੇ ਸੀ, ਕਿਉਂਕਿ ਡੈਡੀ ਇਸ ਗੱਲ ਤੋਂ ਉਹਦੇ ਨਾਲ ਗੁੱਸੇ ਰਹਿੰਦੇ ਸੀ ਕਿ ਉਹਨੇ ਭਾਬੀ ਨਾਲ ਚੰਗਾ ਨਹੀਂ ਕੀਤਾ, ਸਾਨੂੰ ਇੰਨੀ ਚੰਗੀ ਨੂੰਹ ਮਿਲੀ ਸੀ ਪਰ ਇਹਨੇ ਉਹਨੂੰ ਘਰੋਂ ਕੱਢ ਦਿੱਤਾ। ਲੋਕ ਕੀ ਕਹਿਣਗੇ? ਅਗਲੇ ਨੇ ਕਹਿਣਾ ਇਹਨਾਂ ਦੇ ਆਪਣੇ ਕੋਈ ਕੁੜੀ ਨਹੀਂ ਆ, ਇਸ ਕਰਕੇ ਲੋਕਾਂ ਦੀਆਂ ਕੁੜੀਆਂ ਨੂੰ ਇਸ ਤਰ੍ਹਾਂ ਛੱਡਦੇ ਨੇ। ਭਾਬੀ ਤਾਂ ਜਾਣ ਵੇਲੇ ਵੀ ਇਹੀ ਕਹਿੰਦੀ ਸੀ ਕਿ ਮੈਨੂੰ ਤੁਹਾਡੇ ਨਾਲ ਕੋਈ ਗੁੱਸਾ ਨਹੀਂ ਹੈ, ਤੁਸੀਂ ਤਾਂ ਹਮੇਸ਼ਾ ਮੈਨੂੰ ਪਿਆਰ ਹੀ ਕੀਤਾ ਆ, ਇਹ ਤਾਂ ਬਸ ਮੇਰੀ ਕਿਸਮਤ ਮਾੜੀ ਸੀ ਜੋ ਮੈਨੂੰ ਹਮਸਫਰ ਇੱਦਾਂ ਦਾ ਮਿਲ ਗਿਆ। ਹੁਣ ਇਸ ਗੱਲ ਨੂੰ 2-3 ਮਹੀਨੇ ਹੋ ਗਏ ਸੀ। ਹੈਪੀ ਨੂੰ ਘਰ ਤੋਂ ਦੂਰ ਕਿਤੇ ਨੌਕਰੀ ਮਿਲ ਗਈ ਸੀ, ਜਿਸ ਕਰਕੇ ਹੈਪੀ ਸ਼ਹਿਰ ਵਿੱਚ ਹੀ ਰਹਿਣ ਲੱਗ ਗਿਆ ਸੀ। ਉਹ ਬਿਨਾਂ ਦੱਸੇ ਹੀ ਘਰੋਂ ਚਲਾ ਗਿਆ ਸੀ ਤੇ ਉੱਥੇ ਜਾ ਕੇ ਸਾਨੂੰ ਫੋਨ ਕਰਕੇ ਦੱਸਿਆ ਕਿ ਮੈਂ ਇੱਥੇ ਰਹਿਣ ਲੱਗ ਗਿਆ ਆਂ।
ਡੈਡੀ ਕਹਿੰਦਾ, ਲੈ ਆਉਣ ਜਾਣ ਨੂੰ ਕੀ ਸੀ, ਰੋਜ਼ ਮੋਟਰਸਾਈਕਲ ਤੇ ਆ ਜਿਆ ਕਰਦਾ, ਉੱਥੇ ਸ਼ਹਿਰ ਵਿੱਚ ਇੰਨਾ ਖਰਚਾ ਪੈ ਜਾਂਦਾ, ਅੱਧੀ ਤਨਖਾਹ ਤਾਂ ਉਹਦੇ ਖਰਚੇ ਵਿੱਚ ਹੀ ਨਿਕਲ ਜਾ ਕਰਨੀ ਆ। ਮੰਮੀ ਕਹਿਣ ਲੱਗੀ ਕਿ ਆਪਾਂ ਨੂੰ ਕੀ, ਜਦ ਉਹਨੇ ਆਪਣੀ ਕੋਈ ਗੱਲ ਮੰਨਣੀ ਹੀ ਨਹੀਂ ਤਾਂ ਆਪਾਂ ਵੀ ਕੀ ਕਰ ਸਕਦੇ ਹਾਂ। ਹੁਣ ਮੇਰਾ ਭਰਾ ਹੈਪੀ ਸ਼ਹਿਰ ਵਿੱਚ ਰਹਿੰਦਾ ਸੀ। ਮੈਂ ਕਦੇ-ਕਦੇ ਜਾ ਕੇ ਉਹਨੂੰ ਮਿਲ ਆਉਂਦਾ ਸੀ, ਪਰ ਉਹ ਸਾਨੂੰ ਮਿਲਣ ਲਈ ਘੱਟ ਹੀ ਆਉਂਦਾ ਸੀ। ਇਸ ਤਰ੍ਹਾਂ ਹੌਲੀ-ਹੌਲੀ ਉਹ ਵੱਡੀ ਪੋਸਟ ਤੇ ਹੋ ਗਿਆ ਸੀ, ਪਰ ਉਹਦੀ ਨੌਕਰੀ ਪ੍ਰਾਈਵੇਟ ਹੀ ਸੀ, ਪਰ ਫਿਰ ਵੀ ਤਨਖਾਹ ਕਾਫੀ ਸੀ। ਇਸ ਗੱਲ ਤੋਂ ਅਸੀਂ ਖੁਸ਼ ਸੀ ਕਿ ਚੱਲ ਉਹ ਆਪਣੇ ਪੈਰਾਂ ਤੇ ਖੜ੍ਹਾ ਹੋ ਗਿਆ। ਇੱਕ ਦਿਨ ਮੰਮੀ ਡੈਡੀ ਘਰ ਨਹੀਂ ਸੀ। ਹੈਪੀ ਘਰ ਆਇਆ ਤੇ ਉਹਦੇ ਪਿੱਛੇ ਇੱਕ ਲਾਲ ਜੋੜੇ 'ਚ ਕੁੜੀ ਖੜ੍ਹੀ ਸੀ, ਜੋ ਕਿ ਬਹੁਤ ਸੋਹਣੀ ਸੀ। ਜਦੋਂ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਮੈਂ ਵੇਖਿਆ ਕਿ ਹੈਪੀ ਦਰਵਾਜ਼ੇ ਤੇ ਖੜ੍ਹਾ ਸੀ ਤੇ ਉਹ ਪਿੱਛੇ ਖੜ੍ਹੀ ਸੀ। ਮੈਂ ਹੈਪੀ ਨੂੰ ਪੁੱਛਿਆ ਕਿ ਇਹ ਕੁੜੀ ਕੌਣ ਆ? ਤਾਂ ਹੈਪੀ ਮੈਨੂੰ ਕਹਿਣ ਲੱਗਾ ਕਿ ਇਹ ਕੁੜੀ ਤੇਰੀ ਭਾਬੀ ਆ। ਮੈਂ ਤਾਂ ਹੈਪੀ ਦੀ ਗੱਲ ਸੁਣ ਕੇ ਹੈਰਾਨ ਰਹਿ ਗਿਆ, ਕਿਉਂਕਿ ਹੈਪੀ ਦੀ ਉਮਰ ਕਾਫੀ ਸੀ ਪਰ ਉਹ ਕੁੜੀ ਦੀ ਉਮਰ ਘੱਟ ਲੱਗਦੀ ਸੀ। ਮੈਂ ਤਾਂ ਉੱਥੇ ਹੀ ਚੁੱਪਚਾਪ ਖੜ੍ਹਾ ਸੀ। ਹੈਪੀ ਮੈਨੂੰ ਕਹਿਣ ਲੱਗਾ ਕਿ ਕੀ ਇੱਥੇ ਚੁੱਪ ਹੋ ਕੇ ਖੜ੍ਹ ਗਿਆ, ਆਪਣੀ ਭਾਬੀ ਨੂੰ ਅੰਦਰ ਆਉਣ ਲਈ ਨਹੀਂ ਕਹੇਂਗਾ? ਮੈਂ ਕਿਹਾ, ਤੁਹਾਡਾ ਹੀ ਘਰ ਆ, ਆ ਜਾਓ। ਉਹਨਾਂ ਨੂੰ ਮੈਂ ਕੋਲਡ ਡਰਿੰਕ ਪਿਆਈ ਤੇ ਕੋਲਡ ਡਰਿੰਕ ਪਿਆਉਣ ਤੋਂ ਬਾਅਦ ਮੈਂ ਚੁੱਪਚਾਪ ਬੈਠ ਗਿਆ। ਮੈਂ ਤਾਂ ਇਹੀ ਸੋਚਣ ਲੱਗਾ ਹੋਇਆ ਸੀ ਕਿ ਇੰਨੇ ਟਾਈਮ ਤੱਕ ਡੈਡੀ ਨੇ ਵੀ ਆ ਜਾਣਾ ਆ ਤੇ ਇਹਨਾਂ ਦੋਵਾਂ ਦਾ ਕਲੇਸ਼ ਪੈ ਜਾਣਾ, ਕਿਉਂਕਿ ਇਹਨਾਂ ਦੀ ਤਾਂ ਪਹਿਲਾਂ ਹੀ ਨਹੀਂ ਬਣਦੀ ਸੀ। ਉਹੀ ਗੱਲ ਹੋਈ। ਥੋੜ੍ਹਾ ਟਾਈਮ ਤੱਕ ਬਾਹਰ ਬਾਈਕ ਦੀ ਆਵਾਜ਼ ਆਈ। ਮੰਮੀ ਅੰਦਰ ਆਉਂਦੀ ਹੋਈ ਨਜ਼ਰ ਆਈ। ਭਾਬੀ ਨੇ ਉੱਠ ਕੇ ਜਲਦੀ-ਜਲਦੀ ਆਪਣਾ ਮੂੰਹ ਢੱਕ ਲਿਆ ਤੇ ਮੰਮੀ ਦੇ ਪੈਰੀਂ ਹੱਥ ਲਗਾਉਣ ਲੱਗੀ। ਮੰਮੀ ਨੇ ਉਹਨੂੰ ਅਸ਼ੀਰਵਾਦ ਦਿੱਤਾ। ਮੰਮੀ ਮੈਨੂੰ ਕਹਿਣ ਲੱਗੀ ਕਿ ਇਹ ਕੁੜੀ ਕੌਣ ਆ? ਮੈਂ ਤਾਂ ਚੁੱਪ ਰਿਹਾ। ਅੰਦਰੋਂ ਹੈਪੀ ਨਿਕਲ ਆਇਆ ਤੇ ਉਹ ਕਹਿਣ ਲੱਗਾ, ਇਹ ਤੁਹਾਡੀ ਨਵੀਂ ਨੂੰਹ ਆ, ਮੈਂ ਵਿਆਹ ਕਰਵਾ ਲਿਆ ਆ। ਇਹ ਸੁਣ ਕੇ ਮੰਮੀ ਹੈਰਾਨ ਰਹਿ ਗਈ ਤੇ ਉਹ ਚੁੱਪਚਾਪ ਖੜ੍ਹੀ ਸੀ ਤੇ ਪਿੱਛੋਂ ਡੈਡੀ ਆ ਗਿਆ ਤੇ ਭਾਬੀ ਨੇ ਡੈਡੀ ਦੇ ਵੀ ਪੈਰੀਂ ਹੱਥ ਲਾ ਦਿੱਤੇ ਤੇ ਡੈਡੀ ਕਹਿਣ ਲੱਗਾ ਕਿ ਬੇਟਾ ਤੂੰ ਕੌਣ ਆ, ਮੈਂ ਤੈਨੂੰ ਨਹੀਂ ਪਛਾਣਿਆ। ਹੈਪੀ ਕਹਿਣ ਲੱਗਾ, ਤੁਹਾਡੀ ਨਵੀਂ ਨੂੰਹ ਆ, ਮੈਂ ਵਿਆਹ ਕਰਵਾ ਲਿਆ ਆ। ਇਹ ਸੁਣ ਕੇ ਡੈਡੀ ਹੈਰਾਨ ਰਹਿ ਗਏ। ਡੈਡੀ ਕਹਿਣ ਲੱਗੇ, ਤੈਨੂੰ ਸ਼ਰਮ ਨਹੀਂ ਆਈ ਦੂਜਾ ਵਿਆਹ ਕਰਵਾਉਂਦੇ ਹੋਏ, ਤੂੰ ਸਾਡੇ ਕੋਲੋਂ ਚੋਰੀ-ਚੋਰੀ ਵਿਆਹ ਕਰਵਾ ਲਿਆ। ਹੈਪੀ ਕਹਿਣ ਲੱਗਾ, ਮੈਂ ਤੁਹਾਨੂੰ ਦੱਸ ਹੀ ਰਿਹਾ ਕਿ ਮੈਂ ਵਿਆਹ ਕਰਵਾ ਲਿਆ, ਇਸੇ ਕਰਕੇ ਮੈਂ ਇਹਨੂੰ ਇੱਥੇ ਲੈ ਕੇ ਆਇਆ ਕਿ ਤੁਸੀਂ ਮਿਲ ਲਓਗੇ। ਮੈਨੂੰ ਪਤਾ ਸੀ ਤੁਸੀਂ ਮੇਰੇ ਤੇ ਗੁੱਸਾ ਹੋਵੋਗੇ ਕਿ ਮੈਂ ਤੁਹਾਨੂੰ ਦੱਸਿਆ ਨਹੀਂ, ਇਸੇ ਕਰਕੇ ਮੈਂ ਰਿੰਪੀ ਨੂੰ ਤੁਹਾਨੂੰ ਮਿਲਵਾਉਣ ਲਈ ਲੈ ਕੇ ਆਇਆ। ਹੁਣ ਤੁਸੀਂ ਇਹਨੂੰ ਮਿਲ ਲਵੋ ਤੇ ਆਪਣਾ ਆਸ਼ੀਰਵਾਦ ਦੇ ਦੇਵੋ। ਮੇਰੀ ਜ਼ਿਆਦਾ ਬੇਇੱਜ਼ਤੀ ਕਰਨ ਦੀ ਤੁਹਾਨੂੰ ਲੋੜ ਨਹੀਂ ਆ। ਮੈਂ ਆਪਣੀ ਜ਼ਿੰਦਗੀ ਵਿੱਚ ਕੁਝ ਵੀ ਕਰਾਂ ਤੁਹਾਨੂੰ ਕੀ? ਮੈਂ ਤੁਹਾਨੂੰ ਇਹ ਗੱਲ ਪਹਿਲਾਂ ਵੀ ਕਿੰਨੇ ਵਾਰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਤੁਸੀਂ ਨਹੀਂ ਸਮਝਦੇ। ਇੰਨੀ ਗੱਲ ਸੁਣ ਕੇ ਮੈਂ ਵੀਰੇ ਨੂੰ ਕਿਹਾ ਕਿ ਤੁਹਾਨੂੰ ਭਾਬੀ ਸਾਹਮਣੇ ਇੱਦਾਂ ਨਹੀਂ ਬੋਲਣਾ ਚਾਹੀਦਾ। ਹੈਪੀ ਚੁੱਪ ਹੋ ਗਿਆ ਤੇ ਅੰਦਰ ਚਲਾ ਗਿਆ। ਮੈਂ ਮੰਮੀ ਨੂੰ ਕਿਹਾ ਕਿ ਤੁਸੀਂ ਵੀ ਚੁੱਪ ਕਰ ਜਾਓ, ਹੁਣ ਉਹਨੇ ਜੋ ਕਰਨਾ ਸੀ ਕਰ ਦਿੱਤਾ ਆ, ਹੁਣ ਘਰ ਵਿੱਚ ਨਵੀਂ ਨੂੰਹ ਆਈ ਆ, ਤੁਸੀਂ ਉਹਦਾ ਸਵਾਗਤ ਕਰੋ। ਇਹ ਗੱਲ ਸੁਣ ਕੇ ਮੰਮੀ ਕਹਿਣ ਲੱਗੀ, ਹੁਣ ਕੀ ਸਵਾਗਤ ਕਰਨਾ ਆ, ਹੁਣ ਇਹਨੇ ਵਿਆਹ ਤਾਂ ਕਰਵਾ ਲਿਆ, ਸਾਰੀਆਂ ਰਸਮਾਂ ਤਾਂ ਇਹਨੇ ਆਪ ਹੀ ਕਰ ਲਈਆਂ ਹੋਣਗੀਆਂ ਜਾਂ ਫਿਰ ਛੱਡ ਦਿੱਤੀਆਂ ਹੋਣਗੀਆਂ। ਰਿੰਪੀ ਭਾਬੀ ਕਹਿਣ ਲੱਗੀ ਕਿ ਮੰਮੀ ਜੀ, ਮੈਂ ਤੁਹਾਡੇ ਘਰ ਪਹਿਲੀ ਵਾਰ ਆਈ ਹਾਂ, ਇਸ ਕਰਕੇ ਮੈਂ ਕੁਝ ਮਿੱਠਾ ਬਣਾ ਕੇ ਲੈ ਕੇ ਆਵਾਂ। ਮੰਮੀ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਮੈਨੂੰ ਬੜੀ ਖੁਸ਼ੀ ਹੋਈ ਕਿ ਭਾਬੀ ਚੰਗੀ ਲੱਗਦੀ ਆ। ਭਾਬੀ ਸਾਡੇ ਸਾਰਿਆਂ ਲਈ ਗਾਜਰ ਦਾ ਹਲਵਾ ਬਣਾ ਕੇ ਲੈ ਕੇ ਆਈ। ਸਾਰਿਆਂ ਨੇ ਬੈਠ ਕੇ ਖਾਧਾ। ਇੰਨੇ ਟਾਈਮ ਤੱਕ ਹੈਪੀ ਨੂੰ ਕਿਸੇ ਦਾ ਫੋਨ ਆ ਗਿਆ ਤੇ ਹੈਪੀ ਫੋਨ ਲੈ ਕੇ ਬਾਹਰ ਚਲਾ ਗਿਆ।
ਜਦੋਂ ਹੈਪੀ ਬਾਹਰ ਗਿਆ ਤਾਂ ਮੈਂ ਭਾਬੀ ਨਾਲ ਗੱਲਾਂ ਕਰਨ ਲੱਗਾ। ਮੈਂ ਭਾਬੀ ਨੂੰ ਪੁੱਛਣ ਲੱਗਾ ਕਿ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ? ਭਾਬੀ ਨੇ ਆਪਣਾ ਸ਼ਹਿਰ ਕਾਫੀ ਦੂਰ ਦੱਸਿਆ। ਮੈਂ ਭਾਬੀ ਨੂੰ ਕਿਹਾ ਕਿ ਤੁਹਾਨੂੰ ਹੈਪੀ ਕਿੱਥੋਂ ਮਿਲਿਆ ਸੀ? ਭਾਬੀ ਹੱਸਣ ਲੱਗੀ ਤੇ ਉਹਨੇ ਕੋਈ ਜਵਾਬ ਨਾ ਦਿੱਤਾ। ਸ਼ਾਇਦ ਉਹ ਮੰਮੀ ਸਾਹਮਣੇ ਸ਼ਰਮਾ ਗਈ। ਫਿਰ ਮੈਂ ਵੀ ਅੱਗੇ ਗੱਲ ਨਾ ਤੋਰੀ, ਮੈਂ ਵੀ ਚੁੱਪ ਹੋ ਗਿਆ। ਇਸ ਤਰ੍ਹਾਂ ਗੱਲਾਂ ਚੱਲ ਰਹੀਆਂ ਸੀ। ਇੰਨੇ ਟਾਈਮ ਤੱਕ ਡੈਡੀ ਵੀ ਆ ਕੇ ਹਲਵਾ ਖਾਣ ਲੱਗਾ ਤੇ ਡੈਡੀ ਭਾਬੀ ਦੀਆਂ ਤਾਰੀਫਾਂ ਕਰਨ ਲੱਗਾ। ਡੈਡੀ ਭਾਬੀ ਨੂੰ ਕਹਿਣ ਲੱਗਾ ਕਿ ਤੈਨੂੰ ਪਤਾ ਆ ਕਿ ਇਹਦਾ ਪਹਿਲਾਂ ਵਿਆਹ ਹੋਇਆ ਸੀ? ਭਾਬੀ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਹੈਪੀ ਤੇ ਭਾਬੀ ਸਾਡੇ ਕੋਲ ਇੱਕ ਰਾਤ ਰਹੇ ਤੇ ਅਗਲੇ ਦਿਨ ਉਹ ਸਵੇਰੇ ਸਵੇਰੇ ਹੀ ਤਿਆਰ ਹੋ ਗਏ। ਮੇਰਾ ਤਾਂ ਉਹਨਾਂ ਨਾਲ ਬੜਾ ਦਿਲ ਲੱਗਿਆ ਹੋਇਆ ਸੀ। ਮੈਂ ਤਾਂ ਬਸ ਭਾਬੀ ਵੱਲ ਹੀ ਵੇਖੀ ਜਾਂਦਾ ਸੀ ਕਿ ਕਿੰਨੀ ਸੋਹਣੀ ਆ, ਕਿਉਂਕਿ ਮੇਰੇ ਭਰਾ ਦੀ ਉਮਰ ਤਾਂ ਭਾਬੀ ਨਾਲੋਂ ਜ਼ਿਆਦਾ ਲੱਗਦੀ ਸੀ ਤੇ ਭਾਬੀ ਘੱਟ ਉਮਰ ਦੀ ਲੱਗਦੀ ਸੀ। ਪਰ ਇਹ ਗੱਲ ਮੈਂ ਉਹਨਾਂ ਕੋਲੋਂ ਪੁੱਛ ਨਾ ਸਕਿਆ ਕਿਉਂਕਿ ਮੈਨੂੰ ਲੱਗਦਾ ਸੀ ਕਿ ਭਾਬੀ ਬੁਰਾ ਨਾ ਮੰਨ ਜਾਵੇ। ਜਦੋਂ ਉਹ ਜਾ ਰਹੇ ਸੀ ਤਾਂ ਮੇਰਾ ਬੜਾ ਦਿਲ ਜਿਹਾ ਘਟ ਰਿਹਾ ਸੀ। ਪਤਾ ਨਹੀਂ ਕਿਉਂ ਭਾਬੀ ਨਾਲ ਇੰਨਾ ਦਿਲ ਲੱਗਾ ਸੀ, ਦਿਲ ਕਰਦਾ ਸੀ ਕਿ ਉਹਨੂੰ ਵੇਖੀ ਜਾਵਾਂ। ਪਤਾ ਨਹੀਂ ਮੈਂ ਇਸ ਤਰ੍ਹਾਂ ਕਿਉਂ ਕਰ ਰਿਹਾ ਸੀ। ਹੁਣ ਉਹ ਆਪਣੇ ਘਰ ਚਲੇ ਗਏ ਸੀ ਤੇ ਮੈਨੂੰ ਕਹਿ ਕੇ ਗਏ ਸੀ ਕਿ ਤੂੰ ਸਾਡੇ ਕੋਲ ਮਿਲਣ ਜ਼ਰੂਰ ਆ ਜਿਆ ਕਰੀਂ। ਮੈਂ ਕਿਹਾ ਠੀਕ ਆ, ਕੋਈ ਗੱਲ ਨਹੀਂ, ਕਿਉਂਕਿ ਹੈਪੀ ਦੀ ਮੇਰੇ ਨਾਲ ਤਾਂ ਵਧੀਆ ਬਣਦੀ ਸੀ, ਉਹਦੀ ਮੰਮੀ ਡੈਡੀ ਨਾਲ ਹੀ ਘੱਟ ਬਣਦੀ ਸੀ। ਭਾਬੀ ਮੈਨੂੰ ਆਪਣਾ ਨੰਬਰ ਵੀ ਦੇ ਕੇ ਗਈ ਸੀ। ਮੈਂ ਉਹਦਾ ਨੰਬਰ ਸੇਵ ਕਰ ਲਿਆ ਸੀ। ਜਦੋਂ ਮੈਂ WhatsApp ਖੋਲ੍ਹਿਆ ਤਾਂ ਮੈਂ ਵੇਖਿਆ ਕਿ ਉਹਨੇ ਕਾਫੀ ਸਟੇਟਸ ਪਾਏ ਹੋਏ ਸੀ। ਜੋ ਆਪਣੀਆਂ ਫੋਟੋਆਂ WhatsApp 'ਤੇ ਉਹਨੇ ਪਾਈਆਂ ਹੋਈਆਂ ਸੀ, ਉਹ ਵੇਖ ਕੇ ਤਾਂ ਮੈਂ ਹੈਰਾਨ ਹੀ ਰਹਿ ਗਿਆ। ਭਾਬੀ ਨੇ ਕਾਫੀ ਸ਼ਾਰਟ ਡਰੈਸਿਸ ਪਾਈਆਂ ਹੋਈਆਂ ਸੀ, ਜਿੱਦਾਂ ਕਿ ਕਿਸੇ ਮਾਡਲ ਨੇ ਪਾਈਆਂ ਹੋਣ। ਫੋਟੋਆਂ ਵੇਖ ਕੇ ਮੇਰਾ ਤਾਂ ਮਨ ਜਿਹਾ ਖਰਾਬ ਹੋ ਗਿਆ। ਪਤਾ ਨਹੀਂ ਕਿਉਂ ਦਿਲ ਵਿੱਚੋਂ ਹੋਰ ਹੀ ਫੀਲਿੰਗਾਂ ਆਉਣ ਲੱਗੀਆਂ। ਫਿਰ ਮੈਂ ਫੋਟੋਆਂ ਦੇਖਣੀਆਂ ਬੰਦ ਕਰ ਦਿੱਤੀਆਂ। ਮੈਂ ਸੋਚਿਆ ਕਿ ਮੈਨੂੰ ਭਾਬੀ ਬਾਰੇ ਇਸ ਤਰ੍ਹਾਂ ਨਹੀਂ ਸੋਚਣਾ ਚਾਹੀਦਾ, ਭਾਬੀ ਮਾਂ ਸਮਾਨ ਹੁੰਦੀ ਆ ਤੇ ਮੈਂ ਉਹਦੇ ਬਾਰੇ ਕਿਸ ਤਰ੍ਹਾਂ ਸੋਚ ਰਿਹਾ। ਫਿਰ ਮੈਂ ਫੋਟੋਆਂ ਵੇਖਣੀਆਂ ਬੰਦ ਕਰ ਦਿੱਤੀਆਂ ਤੇ ਪਤਾ ਨਹੀਂ ਕਿਉਂ ਮੇਰਾ ਵਾਰ-ਵਾਰ ਮਨ ਕਰ ਰਿਹਾ ਸੀ ਕਿ ਮੈਂ ਫੋਟੋਆਂ ਵੇਖਾਂ, ਪਰ ਮੈਂ ਨਹੀਂ ਵੇਖੀਆਂ ਤੇ ਮੈਂ ਕਾਲਜ ਚਲਾ ਗਿਆ। ਜਦੋਂ ਮੇਰੀ ਕਲਾਸ ਲੱਗੀ ਹੋਈ ਸੀ ਉਦੋਂ ਵੀ ਮੇਰਾ ਵਾਰ-ਵਾਰ ਮਨ ਕਰ ਰਿਹਾ ਸੀ ਕਿ ਮੈਂ ਭਾਬੀ ਦੀਆਂ ਫੋਟੋਆਂ ਵੇਖਾਂ। ਕਾਲਜ ਤੇ ਆਉਂਦੇ ਆਉਂਦੇ ਨੇ ਮੈਂ ਭਾਬੀ ਨੂੰ ਹੈਲੋ ਦਾ ਮੈਸੇਜ ਭੇਜਿਆ। ਰਾਹ ਵਿੱਚ ਕਾਫੀ ਮੀਂਹ ਪੈਣ ਲੱਗ ਗਿਆ ਸੀ, ਜਿਸ ਕਰਕੇ ਮੈਂ ਆਪਣੇ ਭਰਾ ਦੇ ਘਰ ਹੀ ਚਲਾ ਗਿਆ, ਜੋ ਕਿ ਮੈਨੂੰ ਨੇੜੇ ਪੈਂਦਾ ਸੀ। ਜਦੋਂ ਮੈਂ ਉਹਨਾਂ ਦੇ ਘਰ ਗਿਆ ਤਾਂ ਉਸ ਟਾਈਮ ਹੈਪੀ ਘਰ ਨਹੀਂ ਸੀ ਤੇ ਭਾਬੀ ਨੇ ਕਾਫੀ ਪਤਲੀ ਜਿਹੀ ਨਾਈਟੀ ਪਾਈ ਹੋਈ ਸੀ। ਜਦੋਂ ਭਾਬੀ ਨੇ ਦਰਵਾਜ਼ਾ ਖੋਲ੍ਹਿਆ ਤਾਂ ਉਹਦੇ ਵਾਲ ਖੁੱਲ੍ਹੇ ਸੀ ਤੇ ਉਹ ਬੜੀ ਸੋਹਣੀ ਲੱਗ ਰਹੀ ਸੀ। ਉਹਨੂੰ ਵੇਖ ਕੇ ਮੇਰੇ ਹੋਸ਼ ਹੀ ਉੱਡ ਗਏ। ਦਿਲ ਕਰਦਾ ਸੀ ਕਿ ਮੈਂ ਉਹਨੂੰ ਜੱਫੀ ਪਾ ਲਵਾਂ, ਪਰ ਉਹ ਮੇਰੀ ਭਾਬੀ ਲੱਗਦੀ ਸੀ, ਇਸ ਕਰਕੇ ਮੈਂ ਇੱਦਾਂ ਨਹੀਂ ਕਰ ਸਕਦਾ ਸੀ। ਮੈਂ ਚੁੱਪਚਾਪ ਜਾ ਕੇ ਅੰਦਰ ਬੈਠ ਗਿਆ। ਭਾਬੀ ਮੈਨੂੰ ਕਹਿਣ ਲੱਗੀ, ਤੂੰ ਤਾਂ ਕਾਫੀ ਭਿੱਜਿਆ ਹੋਇਆ, ਮੈਂ ਤੈਨੂੰ ਤੇਰੇ ਭਰਾ ਦੇ ਕੱਪੜੇ ਦੇ ਦਿੰਨੀ ਆ, ਤੂੰ ਉਹ ਪਾ ਲਾ। ਇੰਨੇ ਟਾਈਮ ਤੱਕ ਹੈਪੀ ਦਾ ਫੋਨ ਭਾਬੀ ਨੂੰ ਆ ਗਿਆ। ਹੈਪੀ ਨੇ ਦੱਸਿਆ ਕਿ ਮੈਂ ਘਰ ਅੱਜ ਲੇਟ ਆਵਾਂਗਾ ਕਿਉਂਕਿ ਮੇਰੀ ਮੀਟਿੰਗ ਆ, ਮੈਂ ਉੱਥੇ ਜਾਣਾ, ਹੋ ਸਕਦਾ ਕਿ ਮੈਂ ਸਵੇਰੇ ਸਾਝਰੇ ਹੀ ਆਵਾਂ, ਤੂੰ ਆਪਣਾ ਦਰਵਾਜ਼ਾ ਬੰਦ ਕਰਕੇ ਸੌਂ ਜਾਵੀਂ। ਤਾਂ ਭਾਬੀ ਨੇ ਦੱਸ ਦਿੱਤਾ ਕਿ ਜੱਸੀ ਘਰ ਆਇਆ ਹੋਇਆ ਆ। ਹੈਪੀ ਨੇ ਫਿਰ ਮੇਰੇ ਨਾਲ ਗੱਲ ਕੀਤੀ।
ਹੈਪੀ ਕਹਿਣ ਲੱਗਾ, ਚੱਲ ਵਧੀਆ ਤੂੰ ਆ ਗਿਆ, ਨਹੀਂ ਤਾਂ ਤੇਰੀ ਭਾਬੀ ਨੇ ਅੱਜ ਇਕੱਲੇ ਘਰ ਹੋਣਾ ਸੀ। ਚੱਲ ਵਧੀਆ ਤੂੰ ਇੱਥੇ ਹੀ ਰਾਤ ਰਹਿ ਲਈਂ, ਕੱਲ੍ਹ ਤੱਕ ਤਾਂ ਮੈਂ ਵੀ ਆ ਜਾਣਾ। ਇਸ ਗੱਲ ਦੀ ਮੇਰੇ ਦਿਲ ਵਿੱਚ ਬੜੀ ਖੁਸ਼ੀ ਜਿਹੀ ਪੈਦਾ ਹੋਈ, ਕਿਉਂਕਿ ਮੈਂ ਤੇ ਭਾਬੀ ਹੁਣ ਘਰ ਵਿੱਚ ਇਕੱਲੇ ਹੀ ਸੀ। ਮੇਰਾ ਦਿਲ ਕਰਦਾ ਸੀ ਕਿ ਮੈਂ ਆਪਣੇ ਦਿਲ ਦੀ ਗੱਲ ਭਾਬੀ ਨੂੰ ਕਹਿ ਦੇਵਾਂ, ਪਰ ਡਰ ਲੱਗਦਾ ਸੀ ਕਿਉਂਕਿ ਹੈਪੀ ਦਾ ਸੁਭਾਅ ਬੜਾ ਗਰਮ ਸੀ ਤੇ ਮੈਨੂੰ ਇਹ ਸੀ ਕਿ ਭਾਬੀ ਵੀ ਮੈਨੂੰ ਪਤਾ ਨਹੀਂ ਕੀ ਕਹੂਗੀ, ਸ਼ਾਇਦ ਭਾਬੀ ਮੈਨੂੰ ਇਸ ਗੱਲ ਕਰਕੇ ਬੁਰਾ ਮੰਨੂਗੀ। ਭਾਬੀ ਵੱਲ ਦੇਖ ਕੇ ਮੇਰਾ ਮਨ ਪਿਘਲ ਰਿਹਾ ਸੀ। ਭਾਬੀ ਮੇਰੇ ਲਈ ਤੇ ਆਪਣੇ ਲਈ ਰਸੋਈ ਵਿੱਚ ਖਾਣਾ ਬਣਾ ਰਹੀ ਸੀ। ਜਦੋਂ ਭਾਬੀ ਖਾਣਾ ਬਣਾ ਰਹੀ ਸੀ ਤਾਂ ਮੈਂ ਰਸੋਈ ਦੇ ਸਾਹਮਣੇ ਬੈਠਾ ਸੀ। ਮੇਰਾ ਦਿਲ ਕਰਦਾ ਸੀ ਕਿ ਮੈਂ ਪਿੱਛੋਂ ਦੀ ਜਾ ਕੇ ਭਾਬੀ ਨੂੰ ਫੜ ਲਵਾਂ, ਪਰ ਕੀ ਕਰਦਾ, ਡਰ ਬੜਾ ਲੱਗਦਾ ਸੀ। ਪਰ ਜਿਉਂ-ਜਿਉਂ ਉਹਨੂੰ ਵੇਖਦਾ ਸੀ ਬਸ ਮਨ ਖਰਾਬ ਹੋ ਜਾਂਦਾ ਸੀ। ਮੈਂ ਜਾ ਕੇ ਭਾਬੀ ਦੇ ਕੋਲ ਰਸੋਈ 'ਚ ਖੜ੍ਹਾ ਹੋ ਗਿਆ। ਭਾਬੀ ਮੈਨੂੰ ਕਹਿਣ ਲੱਗੀ ਕਿ ਜੱਸੀ ਤੈਨੂੰ ਕੁਝ ਚਾਹੀਦਾ? ਮੈਂ ਕਿਹਾ ਨਹੀਂ ਨਹੀਂ ਭਾਬੀ, ਬਸ ਮੈਂ ਤਾਂ ਉੱਦਾਂ ਹੀ ਤੁਹਾਡੇ ਕੋਲ ਆ ਕੇ ਖੜ੍ਹਾ ਹੋ ਗਿਆ। ਉੱਧਰ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਸੀ, ਠੰਡੀ ਠੰਡੀ ਹਵਾ ਅੰਦਰ ਨੂੰ ਆ ਰਹੀ ਸੀ। ਜਿਵੇਂ ਜਿਵੇਂ ਹਵਾ ਆ ਰਹੀ ਸੀ, ਮੇਰੇ ਅੰਦਰੋਂ ਫੀਲਿੰਗਾਂ ਬਾਹਰ ਨੂੰ ਆ ਰਹੀਆਂ ਸੀ। ਬਸ ਮਨ ਕਰਦਾ ਸੀ ਕਿ ਭਾਬੀ ਨੂੰ ਆਪਣੇ ਨਾਲ ਲਾ ਲਵਾਂ। ਮੈਂ ਉੱਥੇ ਖੜ੍ਹ ਕੇ ਭਾਬੀ ਨਾਲ ਕਾਫੀ ਟਾਈਮ ਗੱਲਾਂ ਕਰੀ ਗਿਆ। ਇੰਨੇ ਟਾਈਮ ਤੱਕ ਭਾਬੀ ਨੇ ਸਾਡੇ ਦੋਵਾਂ ਲਈ ਖਾਣਾ ਬਣਾ ਲਿਆ। ਭਾਬੀ ਮੈਨੂੰ ਕਹਿੰਦੀ ਕਿ ਚੱਲ ਆਪਾਂ ਦੋਵੇਂ ਉੱਥੇ ਡਾਈਨਿੰਗ ਟੇਬਲ 'ਤੇ ਬੈਠ ਕੇ ਖਾਂਦੇ ਹਾਂ। ਉਹ ਮੈਨੂੰ ਕਹਿਣ ਲੱਗੀ ਤੁਸੀਂ ਜਾ ਕੇ ਬੈਠੋ, ਮੈਂ ਹੁਣੇ ਲੈ ਕੇ ਆਈ। ਮੈਂ ਜਾ ਕੇ ਡਾਈਨਿੰਗ ਟੇਬਲ 'ਤੇ ਬੈਠ ਗਿਆ। ਬਾਰ-ਬਾਰ ਮੇਰੀ ਨਿਗਾਹ ਭਾਬੀ ਵੱਲ ਹੀ ਜਾ ਰਹੀ ਸੀ। ਉਹ ਸੋਹਣੀ ਵੀ ਇੰਨੀ ਲੱਗ ਰਹੀ ਸੀ, ਬਿਲਕੁਲ ਇੱਦਾਂ ਲੱਗ ਰਿਹਾ ਸੀ ਜਿਵੇਂ ਉਹ 20 ਕੁ ਸਾਲ ਦੀ ਹੋਵੇ। ਹੁਣ ਅਸੀਂ ਦੋਵੇਂ ਰੋਟੀ ਖਾਣ ਲੱਗੇ। ਭਾਬੀ ਨੇ ਸਬਜ਼ੀ ਬੜੀ ਸਵਾਦ ਬਣਾਈ ਸੀ। ਮੈਂ ਕਿਹਾ ਭਾਬੀ ਜਿੰਨੇ ਸੋਹਣੇ ਤੁਸੀਂ ਆਪ ਹੋ, ਓਨਾ ਹੀ ਟੇਸਟੀ ਤੁਸੀਂ ਖਾਣਾ ਬਣਾਇਆ। ਭਾਬੀ ਹੱਸਣ ਲੱਗ ਪਈ। ਹੌਲੀ ਹੌਲੀ ਮੈਂ ਭਾਬੀ ਨੂੰ ਪੁੱਛਣ ਲੱਗਾ ਕਿ ਤੁਹਾਡੀ ਉਮਰ ਤਾਂ ਕਾਫੀ ਘੱਟ ਲੱਗਦੀ ਆ ਹੈਪੀ ਵੀਰੇ ਨਾਲੋਂ। ਭਾਬੀ ਹੱਸਣ ਲੱਗੀ ਤੇ ਕਹਿਣ ਲੱਗੀ ਮੈਨੂੰ ਸਾਰੇ ਹੀ ਇੱਦਾਂ ਕਹਿ ਦਿੰਦੇ ਆ, ਪਰ ਮੈਂ ਇੰਨੀ ਜ਼ਿਆਦਾ ਛੋਟੀ ਵੀ ਨਹੀਂ ਆ, ਮੇਰੀ ਉਮਰ 25 ਸਾਲ ਆ। ਮੈਂ ਕਿਹਾ ਫਿਰ ਵੀ ਤੁਹਾਡੀ ਉਮਰ 20 ਕੁ ਸਾਲ ਦੀ ਹੀ ਲੱਗਦੀ ਆ, ਹੈਪੀ ਦੀ ਉਮਰ ਤਾਂ 30 ਸਾਲ ਆ। ਉਹ ਕਹਿਣ ਲੱਗੀ ਸਾਡਾ ਕੋਈ ਜ਼ਿਆਦਾ ਫਰਕ ਨਹੀਂ ਆ, ਸਾਡਾ ਸਿਰਫ 5 ਕੁ ਸਾਲ ਦਾ ਹੀ ਫਰਕ ਆ। ਮੈਂ ਹੌਲੀ ਹੌਲੀ ਭਾਬੀ ਨੂੰ ਪੁੱਛਣ ਲੱਗਾ ਕਿ ਤੁਹਾਡੇ ਸ਼ੌਂਕ ਕੀ ਨੇ? ਭਾਬੀ ਕਹਿਣ ਲੱਗੀ ਮੈਨੂੰ ਘੁੰਮਣ ਫਿਰਨ ਦਾ ਬੜਾ ਸ਼ੌਂਕ ਆ, ਮੈਨੂੰ ਬਸ ਗੇੜੀ ਰੂਟ 'ਤੇ ਜਾਣ ਦਾ ਬੜਾ ਸ਼ੌਂਕ ਆ। ਮੈਂ ਭਾਬੀ ਨੂੰ ਕਿਹਾ ਕਿ ਮੈਨੂੰ ਵੀ ਬਹੁਤ ਸ਼ੌਂਕ ਆ। ਭਾਬੀ ਕਹਿਣ ਲੱਗੀ ਚੱਲ ਵਧੀਆ ਗੱਲ ਆ, ਆਪਣੇ ਦੋਵਾਂ ਦੇ ਤਾਂ ਸ਼ੌਂਕ ਮਿਲਦੇ ਆ। ਹੁਣ ਅਸੀਂ ਖਾਣਾ ਖਾ ਲਿਆ ਸੀ। ਭਾਬੀ ਰਸੋਈ ਵਿੱਚ ਬਰਤਨ ਸਾਫ਼ ਕਰਨ ਲੱਗੀ। ਇੰਨੇ ਟਾਈਮ ਤੱਕ ਲਾਈਟ ਚਲੀ ਗਈ। ਜਦੋਂ ਹੀ ਲਾਈਟ ਗਈ ਭਾਬੀ ਨੇ ਚੀਕ ਮਾਰੀ ਤੇ ਭੱਜ ਕੇ ਆ ਕੇ ਮੇਰੇ ਨਾਲ ਲੱਗ ਗਈ ਤੇ ਕਹਿਣ ਲੱਗੀ ਕਿ ਮੈਨੂੰ ਬੜਾ ਡਰ ਲੱਗ ਰਿਹਾ, ਕਿਉਂਕਿ ਉੱਧਰ ਬਿਜਲੀ ਬੜੀ ਜ਼ੋਰ ਦੀ ਚਮਕੀ ਸੀ। ਭਾਬੀ ਇੱਕਦਮ ਡਰ ਗਈ ਤੇ ਮੇਰੇ ਨਾਲ ਲੱਗ ਗਈ। ਜਦੋਂ ਭਾਬੀ ਮੇਰੇ ਨਾਲ ਲੱਗੀ ਤਾਂ ਮੈਨੂੰ ਚੈਨ ਜਿਹਾ ਮਿਲ ਗਿਆ। ਮੈਂ ਉਹਨੂੰ ਘੁੱਟ ਕੇ ਆਪਣੇ ਸੀਨੇ ਨਾਲ ਲਾ ਲਿਆ ਤੇ ਮੈਂ ਕਿਹਾ ਤੁਸੀਂ ਡਰੋ ਨਾ, ਕੋਈ ਗੱਲ ਨਹੀਂ, ਮੈਂ ਤੁਹਾਡੇ ਕੋਲ ਆ। ਉਹ ਮੈਨੂੰ ਕਹਿਣ ਲੱਗੀ ਜੱਸੀ ਚੰਗਾ ਹੋਇਆ ਤੂੰ ਅੱਜ ਘਰ ਨਹੀਂ ਗਿਆ, ਨਹੀਂ ਤਾਂ ਮੈਨੂੰ ਇਕੱਲੀ ਨੂੰ ਬੜਾ ਡਰ ਲੱਗਣਾ ਸੀ। ਜਦੋਂ ਵੀ ਬਿਜਲੀ ਚਮਕਦੀ ਆ ਤਾਂ ਮੈਨੂੰ ਬੜਾ ਡਰ ਲੱਗਦਾ ਆ, ਉੱਪਰ ਦੀ ਲਾਈਟ ਵੀ ਨਹੀਂ ਆ। ਕਿੰਨਾ ਟਾਈਮ ਤੱਕ ਭਾਬੀ ਮੇਰੇ ਸੀਨੇ ਨਾਲ ਲੱਗੀ ਰਹੀ। ਮੈਂ ਭਾਬੀ ਨੂੰ ਚੁੱਕ ਕੇ ਬੈੱਡਰੂਮ 'ਚ ਲੈ ਗਿਆ। ਘਰ ਕਾਫੀ ਹਨੇਰਾ ਸੀ।
ਮੈਂ ਆਨੇ ਬਹਾਨੇ ਉਹਦੀ ਗਰਦਨ ਨੂੰ ਦਾ ਰਿਹਾ। ਪਤਾ ਨਹੀਂ ਭਾਬੀ ਨੂੰ ਇਹ ਗੱਲ ਪਤਾ ਲੱਗਦੀ ਸੀ ਜਾਂ ਫਿਰ ਉਹ ਜਾਣ ਕੇ ਇਸ ਗੱਲ ਨੂੰ ਇਗਨੋਰ ਕਰ ਰਹੀ ਸੀ। ਭਾਬੀ ਕਹਿਣ ਲੱਗੀ ਕਿ ਮੇਰੇ ਸਰੀਰ ਨੂੰ ਅਜੀਬ ਜਿਹੀ ਕੰਬਣੀ ਛਿੜ ਰਹੀ ਆ, ਪਤਾ ਨਹੀਂ ਮੇਰੀ ਗਰਦਨ ਤੇ ਕੀ ਲੜ ਰਿਹਾ। ਮੈਨੂੰ ਲੱਗ ਰਿਹਾ ਸੀ ਉਹ ਇਹ ਗੱਲ ਜਾਣ ਕੇ ਕਹਿ ਰਹੀ ਆ, ਕਿਉਂਕਿ ਮੇਰੀ ਕੀਤੀ ਹਰਕਤ ਦਾ ਉਹਨੂੰ ਪਤਾ ਲੱਗ ਗਿਆ ਹੋਣਾ। ਉਧਰੋਂ ਮੀਂਹ ਦਾ ਵੀ ਪੂਰਾ ਤੇਜ਼ ਵਹਾਅ ਹੋ ਗਿਆ ਸੀ ਤੇ ਉਧਰ ਬਿਜਲੀ ਵੀ ਪੂਰੀ ਗੜਕ ਰਹੀ ਸੀ। ਮੈਂ ਤੇ ਭਾਬੀ ਬੈੱਡ ਤੇ ਬੈਠ ਗਏ। ਭਾਬੀ ਮੇਰੇ ਨਾਲ ਹੀ ਚਿੰਬੜੀ ਬੈਠੀ ਸੀ। ਮੈਂ ਭਾਬੀ ਉੱਪਰ ਕੰਬਲ ਦੇ ਦਿੱਤਾ। ਮੀਂਹ ਕਰਕੇ ਥੋੜ੍ਹੀ ਜਿਹੀ ਠੰਡ ਹੋਣ ਲੱਗ ਗਈ ਸੀ। ਭਾਬੀ ਪੂਰੀ ਠੰਡੀ ਹੋਈ ਪਈ ਸੀ ਕਿਉਂਕਿ ਉਹਨੇ ਪਤਲੀ ਜਿਹੀ ਡਰੈਸ ਪਾਈ ਹੋਈ ਸੀ। ਮੈਂ ਆਪਣੇ ਆਪ ਨੂੰ ਬੜਾ ਭਾਗਾਂ ਵਾਲਾ ਸਮਝ ਰਿਹਾ ਸੀ ਕਿ ਮੈਨੂੰ ਭਾਬੀ ਨਾਲ ਟਾਈਮ ਸਪੈਂਡ ਕਰਨ ਦਾ ਮੌਕਾ ਮਿਲਿਆ। ਮੈਂ ਤਾਂ ਸੋਚ ਰਿਹਾ ਸੀ ਕਿ ਅੱਜ ਹੀ ਮੈਂ ਇੱਧਰ ਨੂੰ ਆ ਗਿਆ ਤੇ ਅੱਜ ਹੀ ਵੀਰਾ ਘਰ ਨਹੀਂ ਆਇਆ। ਸ਼ਾਇਦ ਸਾਡੀ ਮੁਲਾਕਾਤ ਰੱਬ ਨੇ ਪਹਿਲਾਂ ਹੀ ਲਿਖੀ ਸੀ। ਅਸੀਂ ਦੋਵੇਂ ਇੱਕ ਦੂਜੇ ਨਾਲ ਚਿੰਬੜੇ ਬੈਠੇ ਸੀ। ਇਸ ਪਲ ਦਾ ਮੈਂ ਪੂਰਾ ਪੂਰਾ ਨਜ਼ਾਰਾ ਲੈ ਰਿਹਾ ਸੀ। ਮੈਂ ਭਾਬੀ ਨੂੰ ਕਿਹਾ ਕਿ ਭਾਬੀ, ਤੁਸੀਂ ਬਹੁਤ ਜ਼ਿਆਦਾ ਸੋਹਣੇ ਹੋ। ਇਸ ਗੱਲ ਤੇ ਮੈਨੂੰ ਬੜੀ ਹੈਰਾਨੀ ਹੈ ਕਿ ਮੇਰਾ ਭਰਾ ਹੈਪੀ ਤਾਂ ਇੰਨਾ ਸੋਹਣਾ ਨਹੀਂ ਆ। ਭਾਬੀ ਹੱਸਣ ਲੱਗ ਪਈ। ਭਾਬੀ ਕਹਿਣ ਲੱਗੀ, ਇਕੱਲੀਆਂ ਸ਼ਕਲਾਂ ਹੀ ਮੈਟਰ ਨਹੀਂ ਕਰਦੀਆਂ, ਕਈ ਵਾਰ ਬੰਦੇ ਨੂੰ ਕਿਸੇ ਨਾਲ ਇੰਨਾ ਲਗਾਵ ਹੋ ਜਾਂਦਾ ਹੈ ਕਿ ਬੰਦਾ ਉਹਦਾ ਹੀ ਹੋ ਕੇ ਰਹਿ ਜਾਂਦਾ। ਬਾਕੀ ਤੇਰੇ ਭਰਾ ਦੀ ਚੰਗੀ ਨੌਕਰੀ ਲੱਗੀ ਸੀ, ਮੇਰੇ ਵੀ ਅੱਗੇ ਪਿੱਛੇ ਕੋਈ ਨਹੀਂ ਆ। ਮੇਰੇ ਮਾਮੇ ਨੇ ਮੇਰਾ ਵਿਆਹ ਕੀਤਾ ਸੀ। ਇਸ ਕਰਕੇ ਮੈਂ ਜਦੋਂ ਹੈਪੀ ਨੂੰ ਮਿਲੀ ਸੀ ਤਾਂ ਮੈਂ ਉਦੋਂ ਹੀ ਸੋਚ ਲਿਆ ਸੀ ਕਿ ਮੈਂ ਹੈਪੀ ਨਾਲ ਹੀ ਵਿਆਹ ਕਰਾਉਂਗੀ। ਇਸ ਬਾਰੇ ਮੈਂ ਆਪਣੀ ਮਾਮੀ ਨੂੰ ਦੱਸ ਦਿੱਤਾ ਸੀ ਤੇ ਮਾਮੀ ਨੂੰ ਹੈਪੀ ਚੰਗਾ ਲੱਗਾ, ਕਿਉਂਕਿ ਹੈਪੀ ਕਮਾਈ ਵੀ ਵਧੀਆ ਕਰਦਾ ਸੀ। ਇਸ ਕਰਕੇ ਮਾਮਾ ਮਾਮੀ ਮੇਰੇ ਵਿਆਹ ਨੂੰ ਮੰਨ ਗਏ ਸੀ। ਮੈਂ ਭਾਬੀ ਨੂੰ ਪੁੱਛਣ ਲੱਗਾ ਕਿ ਤੁਹਾਡੀ ਮੁਲਾਕਾਤ ਕਿੱਥੇ ਹੋਈ ਸੀ, ਤਾਂ ਭਾਬੀ ਕਹਿਣ ਲੱਗੀ ਕਿ ਹੈਪੀ ਸਾਡੇ ਘਰ ਮਾਮੇ ਕੋਲ ਆਉਂਦਾ ਜਾਂਦਾ ਰਹਿੰਦਾ ਸੀ, ਕਿਉਂਕਿ ਮਾਮੇ ਨਾਲ ਹੈਪੀ ਦੀ ਚੰਗੀ ਬਣਦੀ ਸੀ ਤੇ ਉੱਥੋਂ ਹੀ ਸਾਡੀ ਮੁਲਾਕਾਤ ਵੀ ਹੋ ਗਈ ਤੇ ਸਾਡੀ ਗੱਲਬਾਤ ਸ਼ੁਰੂ ਹੋ ਗਈ ਸੀ। ਇਸੇ ਤਰ੍ਹਾਂ ਸਾਡਾ ਦੋਵਾਂ ਦਾ ਆਪਸ ਵਿੱਚ ਪਿਆਰ ਪੈ ਗਿਆ ਤੇ ਅਸੀਂ ਵਿਆਹ ਕਰਵਾ ਲਿਆ। ਭਾਬੀ ਮੇਰੇ ਕੋਲੋਂ ਸਾਈਡ ਤੇ ਹੋਣ ਦਾ ਨਾਮ ਹੀ ਨਹੀਂ ਲੈ ਰਹੀ ਸੀ। ਬਾਰੀ ਵਿੱਚੋਂ ਠੰਡੀ ਠੰਡੀ ਹਵਾ ਆ ਰਹੀ ਸੀ। ਭਾਬੀ ਘੁੱਟ ਕੇ ਮੇਰੇ ਸੀਨੇ ਨਾਲ ਲੱਗੀ ਤੇ ਮੈਨੂੰ ਕਹਿਣ ਲੱਗੀ, ਮੈਨੂੰ ਬਹੁਤ ਜ਼ਿਆਦਾ ਠੰਡ ਲੱਗ ਰਹੀ ਆ। ਮੈਂ ਵੀ ਇਸ ਬਿਜਲੀ ਲਿਸ਼ਕਦੀ ਦਾ ਪੂਰਾ ਪੂਰਾ ਫਾਇਦਾ ਲੈ ਗਿਆ ਤੇ ਜਦੋਂ ਦੀ ਭਾਬੀ ਮੇਰੇ ਸੀਨੇ ਨਾਲ ਲੱਗੀ ਹੋਈ ਸੀ, ਮੈਨੂੰ ਵੀ ਜਿਵੇਂ ਸਭ ਕੁਝ ਭੁੱਲ ਗਿਆ, ਕਿਉਂਕਿ ਮੈਂ ਅੱਜ ਤੱਕ ਕਦੇ ਕਿਸੇ ਕੁੜੀ ਵੱਲ ਧਿਆਨ ਨਹੀਂ ਦਿੱਤਾ ਸੀ। ਜਦੋਂ ਦਾ ਮੈਂ ਭਾਬੀ ਨੂੰ ਵੇਖਿਆ ਸੀ, ਉਦੋਂ ਦਾ ਮੈਨੂੰ ਉਹਦੇ ਨਾਲ ਪਿਆਰ ਹੋ ਗਿਆ ਸੀ, ਪਰ ਮੈਂ ਕਹਿ ਨਹੀਂ ਪਾਇਆ ਸੀ। ਅੱਜ ਜਦੋਂ ਮੇਰੇ ਨਾਲ ਬੈਠੀ ਸੀ ਤਾਂ ਬਸ ਮੈਂ ਸਭ ਕੁਝ ਭੁੱਲ ਗਿਆ ਤੇ ਉਹਦਾ ਹੀ ਹੋ ਕੇ ਰਹਿ ਗਿਆ। ਮੈਂ ਸੋਚ ਲਿਆ ਸੀ ਕਿ ਹੁਣ ਮੈਂ ਭਾਬੀ ਨੂੰ ਆਪਣੇ ਦਿਲ ਦੀ ਗੱਲ ਕਹਿ ਹੀ ਦਊਂਗਾ, ਕਿਉਂਕਿ ਮੈਨੂੰ ਲੱਗ ਰਿਹਾ ਸੀ ਕਿ ਭਾਬੀ ਨੂੰ ਮੇਰੇ ਨਾਲ ਕੰਫਰਟੇਬਲ ਮਹਿਸੂਸ ਹੋ ਰਿਹਾ। ਮੈਂ ਭਾਬੀ ਦੇ ਗੱਲ੍ਹ ਤੇ ਕੀਤੀ ਤੇ ਕਿਹਾ ਕਿ ਮੈਂ ਤੁਹਾਨੂੰ ਕੁਝ ਕਹਿਣਾ ਸੀ। ਭਾਬੀ ਕਹਿਣ ਲੱਗੀ, ਕੀ ਕਹਿਣਾ ਸੀ? ਮੈਂ ਭਾਬੀ ਨੂੰ ਕਿਹਾ ਕਿ ਮੈਂ ਤੁਹਾਨੂੰ ਪਿਆਰ ਕਰਨ ਲੱਗ ਗਿਆ, ਮੈਨੂੰ ਨਹੀਂ ਪਤਾ ਕਿ ਮੈਂ ਸਹੀ ਹਾਂ ਜਾਂ ਗਲਤ ਹਾਂ। ਮੈਂ ਜਦੋਂ ਦਾ ਤੁਹਾਨੂੰ ਵੇਖਿਆ ਬਸ ਤੁਹਾਡਾ ਹੀ ਹੋ ਕੇ ਰਹਿ ਗਿਆ। ਭਾਬੀ ਹੱਸਣ ਲੱਗ ਪਈ। ਉਹਨੂੰ ਇਸ ਗੱਲ ਦਾ ਬੁਰਾ ਬਿਲਕੁਲ ਵੀ ਨਹੀਂ ਲੱਗਿਆ। ਉਹ ਮੈਨੂੰ ਕਹਿਣ ਲੱਗੀ ਕਿ ਮੇਰੇ ਵਿੱਚ ਅਜਿਹਾ ਕੀ ਆ?
ਕਿ ਤੁਸੀਂ ਦੋਨੇ ਭਰਾ ਮੇਰੇ ਤੇ ਹੀ ਲੱਟੂ ਹੋ ਗਏ। ਮੈਂ ਭਾਬੀ ਨੂੰ ਕਿਹਾ ਕਿ ਤੁਸੀਂ ਸੋਹਣੇ ਬਹੁਤ ਜ਼ਿਆਦਾ ਹੋ। ਭਾਬੀ ਮੈਨੂੰ ਕਹਿਣ ਲੱਗੀ, ਸੋਹਣਾ ਤੂੰ ਵੀ ਬਥੇਰਾ ਆ, ਤੈਨੂੰ ਵੀ ਬਥੇਰੀਆਂ ਸੋਹਣੀਆਂ ਕੁੜੀਆਂ ਮਿਲ ਜਾਣਗੀਆਂ, ਨਾਲੇ ਤੇਰੀ ਤਾਂ ਸਹੇਲੀ ਹੋਣੀ ਆ, ਐਵੇਂ ਮੈਨੂੰ ਮਸਕੇ ਮਾਰਦਾ। ਮੈਂ ਕਿਹਾ, ਨਹੀਂ ਭਾਬੀ, ਸੱਚ ਕਹਿਣਾ, ਮੈਂ ਤਾਂ ਤੁਹਾਡਾ ਹੀ ਹੋ ਕੇ ਰਹਿ ਗਿਆ। ਬਸ ਇੰਨੀ ਗੱਲ ਕਹਿ ਕੇ ਮੈਂ ਭਾਬੀ ਨੂੰ ਆਪਣੀਆਂ ਬਾਹਾਂ 'ਚ ਭਰ ਲਿਆ। ਭਾਬੀ ਨੂੰ ਅਜੀਬ ਜਿਹੀ ਮਸਤੀ ਚੜ੍ਹ ਰਹੀ ਸੀ। ਭਾਬੀ ਵੀ ਇਸ ਪਲ ਦਾ ਪੂਰਾ ਪੂਰਾ ਨਜ਼ਾਰਾ ਲੈ ਰਹੀ ਸੀ। ਅਸੀਂ ਦੋਵੇਂ ਇੱਕ ਦੂਜੇ ਦੀਆਂ ਬਾਹਾਂ ਵਿੱਚ ਹੀ ਬੈਠੇ ਸੀ। ਹਵਾ ਨਾਲ ਸਾਡਾ ਦੋਵਾਂ ਦਾ ਸਰੂਰ ਵੱਧਦਾ ਜਾ ਰਿਹਾ ਸੀ। ਹੈਪੀ ਦਾ ਫੋਨ ਭਾਬੀ ਨੂੰ ਵਾਰ-ਵਾਰ ਆ ਰਿਹਾ ਸੀ, ਪਰ ਭਾਬੀ ਫੋਨ ਨਹੀਂ ਚੁੱਕ ਰਹੀ ਸੀ, ਕਿਉਂਕਿ ਭਾਬੀ ਮੇਰੇ ਨਾਲ ਬੈਠ ਕੇ ਨਜ਼ਾਰਾ ਲੈ ਰਹੀ ਸੀ। ਹੁਣ ਮੈਂ ਹੌਲੀ-ਹੌਲੀ ਭਾਬੀ ਦੇ ਹੱਥਾਂ ਨੂੰ ਆਪਣੇ ਹੱਥ ਵਿੱਚ ਫੜ ਲਿਆ ਤੇ ਉਹਨੂੰ ਪਿਆਰ ਕਰਨ ਲੱਗ ਪਿਆ। ਭਾਬੀ ਵੀ ਅੱਖਾਂ ਮੀਚ ਕੇ ਮੇਰੇ ਨਾਲ ਪੈ ਗਈ ਤੇ ਅਸੀਂ ਦੋਵੇਂ ਉੱਪਰ ਕੰਬਲ ਲੈ ਕੇ ਇਸ ਪਲ ਨੂੰ ਯਾਦਗਾਰ ਬਣਾਉਣ ਲੱਗ ਪਏ। ਭਾਬੀ ਨੇ ਮੈਨੂੰ ਆਪਣੇ ਨਾਲੋਂ ਦੂਰ ਨਾ ਹੋਣ ਦਿੱਤਾ ਤੇ ਮੈਂ ਵੀ ਆਪਣੇ ਆਪ ਨੂੰ ਰੋਕ ਨਾ ਸਕਿਆ। ਅਸੀਂ ਦੋਵਾਂ ਨੇ ਕਦੋਂ ਇਹ ਰਿਸ਼ਤਾ ਬਣਾ ਲਿਆ, ਸਾਨੂੰ ਪਤਾ ਹੀ ਨਹੀਂ ਲੱਗਾ। ਅਸੀਂ ਦੋਵੇਂ ਇੱਕ ਪਤੀ ਪਤਨੀ ਵਾਂਗ ਸਾਰੀ ਰਾਤ ਇਕੱਠੇ ਬਿਤਾਈ ਤੇ ਯਾਦਗਾਰ ਬਣਾ ਲਈ। ਸਾਨੂੰ ਪਤਾ ਹੀ ਨਹੀਂ ਲੱਗਾ ਕਦੋਂ ਸਾਰੀ ਰਾਤ ਲੰਘ ਗਈ ਤੇ ਅਸੀਂ ਦੋਵੇਂ ਇੱਕ ਦੂਜੇ ਦੇ ਹੋ ਬੈਠੇ। ਪਹਿਲਾਂ ਮੈਨੂੰ ਬਿਲਕੁਲ ਵੀ ਉਮੀਦ ਨਹੀਂ ਸੀ ਕਿ ਭਾਬੀ ਮੇਰੇ ਨਾਲ ਰਿਸ਼ਤਾ ਬਣਾ ਲੂਗੀ, ਪਰ ਉਹਨੇ ਤਾਂ ਬਹੁਤ ਜਲਦੀ ਮੇਰੇ ਨਾਲ ਰਿਸ਼ਤਾ ਬਣਾ ਲਿਆ। ਸ਼ਾਇਦ ਉਹ ਆਪਣੇ ਆਪ ਨੂੰ ਕੰਟਰੋਲ ਨਹੀਂ ਕਰ ਪਾਈ। ਅਗਲੇ ਦਿਨ ਭਾਬੀ ਮੈਨੂੰ ਕਹਿਣ ਲੱਗੀ ਕਿ ਇਹ ਗੱਲ ਕਿਸੇ ਕੋਲ ਨਾ ਕਰੀਂ। ਮੈਂ ਭਾਬੀ ਨੂੰ ਕਿਹਾ ਕਿ ਇਹ ਗੱਲਾਂ ਕਿਸੇ ਕੋਲ ਕਰਨ ਵਾਲੀਆਂ ਹੁੰਦੀਆਂ ਨੇ। ਹੁਣ ਅਸੀਂ ਦੋਵੇਂ ਆਨੇ ਬਹਾਨੇ ਮਿਲਦੇ ਰਹਿੰਦੇ ਸੀ। ਮੈਂ ਭਾਬੀ ਕੋਲ ਅਕਸਰ ਮਿਲਣ ਜਾਂਦਾ ਰਹਿੰਦਾ ਸੀ। ਜਦੋਂ ਹੈਪੀ ਕੰਮ ਤੇ ਹੁੰਦਾ ਸੀ, ਮੈਂ ਕਾਲਜ ਤੋਂ ਸਿੱਧਾ ਉਹਨਾਂ ਦੇ ਘਰ ਚਲਾ ਜਾਂਦਾ ਸੀ ਤੇ ਭਾਬੀ ਨੂੰ ਮਿਲ ਕੇ ਵਾਪਸ ਆ ਜਾਂਦਾ ਸੀ। ਮੈਨੂੰ ਭਾਬੀ ਨਾਲ ਪਿਆਰ ਹੋ ਗਿਆ ਸੀ। ਮੇਰੀ ਗੱਲ ਫੋਨ ਤੇ ਵੀ ਭਾਬੀ ਨਾਲ ਹੁੰਦੀ ਰਹਿੰਦੀ ਸੀ। ਮੈਂ ਕਦੇ ਵੀ ਭਾਬੀ ਤੋਂ ਬਿਨਾਂ ਕਿਸੇ ਕੁੜੀ ਵੱਲ ਅੱਖ ਚੱਕ ਕੇ ਨਹੀਂ ਵੇਖਿਆ ਸੀ, ਕਿਉਂਕਿ ਮੇਰੇ ਦਿਲ ਦਿਮਾਗ ਵਿੱਚ ਬਸ ਉਹੀ ਵੱਸਦੀ ਸੀ। ਭਾਬੀ ਦਾ ਨਾਮ ਮੈਂ ਆਪਣੇ ਦਿਲ 'ਚ ਵਸਾਈ ਫਿਰਦਾ ਸੀ। ਇਹ ਗੱਲਾਂ ਮੈਂ ਭਾਬੀ ਨੂੰ ਫੋਨ ਤੇ ਦੱਸਦਾ ਰਹਿੰਦਾ ਸੀ ਕਿ ਮੈਂ ਤੇਰੇ ਬਿਨਾਂ ਕਿਸੇ ਨੂੰ ਹੋਰ ਪਿਆਰ ਨਹੀਂ ਕਰ ਸਕਦਾ, ਹੁਣ ਮੈਂ ਤੈਨੂੰ ਹੀ ਆਪਣਾ ਸਭ ਕੁਝ ਮੰਨ ਲਿਆ। ਭਾਬੀ ਹੱਸਣ ਲੱਗ ਜਾਂਦੀ ਸੀ। ਭਾਬੀ ਕਹਿਣ ਲੱਗ ਜਾਂਦੀ ਸੀ, ਚੱਲ ਝੱਲਾ ਜਿਹਾ, ਐਵੇਂ ਨਾ ਮੇਰੇ ਪਿੱਛੇ ਇੰਨਾ ਸ਼ਦਾਈ ਹੋ, ਮੈਂ ਤਾਂ ਪਹਿਲਾਂ ਹੀ ਵਿਆਹੀ ਹੋਈ ਹਾਂ। ਮੈਂ ਕਿਹਾ, ਜੋ ਮਰਜ਼ੀ ਆ, ਬਸ ਮੈਨੂੰ ਤੇਰੇ ਨਾਲ ਪਿਆਰ ਆ। ਮੈਂ ਨਹੀਂ ਸੋਚਦਾ ਕਿ ਤੂੰ ਮੇਰੀ ਭਾਬੀ ਆ, ਬਸ ਮੇਰੇ ਲਈ ਤੂੰ ਸਭ ਕੁਝ ਬਣ ਗਈ ਆ। ਕਦੇ-ਕਦੇ ਦਿਮਾਗ ਵਿੱਚ ਇਹ ਆ ਜਾਂਦਾ ਸੀ ਕਿ ਜੇ ਕਿਤੇ ਡੈਡੀ ਨੂੰ ਇਹ ਗੱਲ ਦਾ ਪਤਾ ਲੱਗ ਗਿਆ, ਉਹਨਾਂ ਨੇ ਮੈਨੂੰ ਵੀ ਹੈਪੀ ਵਰਗਾ ਹੀ ਸਮਝਣਾ ਕਿ ਇਹ ਵੀ ਲਾਇਕ ਨਹੀਂ ਨਿਕਲਿਆ। ਪਰ ਮੈਂ ਕੀ ਕਰਦਾ, ਹੁਣ ਮੇਰੇ ਆਪਣੇ ਦਿਲ ਤੇ ਆਪਣਾ ਕੰਟਰੋਲ ਨਹੀਂ ਚੱਲ ਰਿਹਾ ਸੀ। ਭਾਬੀ ਨਾਲ ਮੈਂ ਫੋਨ ਤੇ ਗੱਲਾਂ ਕਰਦਾ ਰਹਿੰਦਾ ਸੀ, ਚੈਟ ਵੀ ਕਰਦਾ ਰਹਿੰਦਾ ਸੀ। ਭਾਬੀ ਮੈਨੂੰ ਹਮੇਸ਼ਾ ਕਹਿੰਦੀ ਸੀ ਕਿ ਮੈਨੂੰ ਹਰ ਰੋਜ਼ ਚੈਟ ਡਿਲੀਟ ਕਰਨੀ ਪੈਂਦੀ ਆ, ਮੈਨੂੰ ਡਰ ਲੱਗਦਾ ਕਿਤੇ ਤੇਰਾ ਭਰਾ ਨਾ ਵੇਖ ਲਵੇ। ਹੁਣ ਭਾਬੀ ਨੂੰ ਵੀ ਮੇਰੇ ਨਾਲ ਮਿਲਣ ਦਾ ਚਸਕਾ ਜਿਹਾ ਪੈ ਗਿਆ ਸੀ। ਜਦੋਂ ਵੀ ਮੇਰਾ ਭਰਾ ਘਰ ਨਹੀਂ ਹੁੰਦਾ ਸੀ, ਭਾਬੀ ਮੈਨੂੰ ਬੁਲਾ ਲੈਂਦੀ ਸੀ। ਅਸੀਂ ਦੋਵੇਂ ਆਪਣਾ ਟਾਈਮ ਵਧੀਆ ਬਿਤਾਉਂਦੇ ਸੀ। ਹੁਣ ਮੈਂ ਸਭ ਕੁਝ ਭੁੱਲ ਗਿਆ ਸੀ। ਬਸ ਹੁਣ ਮੈਨੂੰ ਇਕੱਲਾ ਇਹ ਯਾਦ ਸੀ ਕਿ ਮੈਂ ਰਿੰਪੀ ਨਾਲ ਵਿਆਹ ਕਰਵਾਉਣਾ ਆ। ਮੈਂ ਇਹ ਗੱਲ ਭਾਬੀ ਨੂੰ ਕਈ ਵਾਰ ਕਹੀ ਸੀ ਕਿ ਮੈਂ ਤੇਰੇ ਨਾਲ ਹੀ ਵਿਆਹ ਕਰਵਾਉਣਾ ਆ। ਇੱਕ ਦਿਨ ਮੈਂ ਤੇ ਭਾਬੀ ਘਰ 'ਚ ਇਕੱਲੇ ਸੀ। ਹੈਪੀ ਘਰ ਵਾਪਸ ਆ ਗਿਆ।
ਉਹਦੀ ਤਬੀਅਤ ਕੁਝ ਠੀਕ ਨਹੀਂ ਸੀ, ਜਿਸ ਕਰਕੇ ਉਹ ਘਰ ਵਾਪਸ ਆ ਗਿਆ ਤੇ ਸਾਨੂੰ ਉਹਨੇ ਦੋਵਾਂ ਨੂੰ ਇਕੱਠੇ ਬੈਠਿਆਂ ਹੋਇਆ ਫੜ ਲਿਆ। ਉਹਨੇ ਮੈਨੂੰ ਗਲੇ ਤੋਂ ਫੜ ਲਿਆ ਤੇ ਮੈਨੂੰ ਕਹਿਣ ਲੱਗਾ ਕਿ ਇਹ ਤੂੰ ਕੀ ਕਰ ਰਿਹਾ ਸੀ? ਉਦੋਂ ਮੈਂ ਭਾਬੀ ਦਾ ਹੱਥ ਆਪਣੇ ਹੱਥਾਂ 'ਚ ਫੜੀ ਬੈਠਾ ਸੀ। ਭਾਬੀ ਇੰਨੀ ਗੱਲ ਕਹੇ ਤੋਂ ਉੱਚੀ ਉੱਚੀ ਰੋਣ ਲੱਗੀ ਤੇ ਕਹਿਣ ਲੱਗੀ, ਚੰਗਾ ਹੋਇਆ ਤੁਸੀਂ ਆ ਗਏ, ਇਹ ਮੇਰੇ ਨਾਲ ਜ਼ਬਰਦਸਤੀ ਕਰਨ ਲੱਗਾ ਸੀ। ਇਹ ਗੱਲ ਸੁਣ ਕੇ ਮੈਂ ਤਾਂ ਹੈਰਾਨ ਰਹਿ ਗਿਆ। ਮੈਂ ਭਾਬੀ ਨੂੰ ਕਿਹਾ ਕਿ ਤੁਸੀਂ ਇਹ ਕੀ ਕਹਿ ਰਹੇ ਹੋ? ਹੈਪੀ ਮੈਨੂੰ ਗਲ ਤੋਂ ਫੜ ਕੇ ਮੇਰੇ ਚਪੇੜਾਂ ਲਾਉਣ ਲੱਗ ਪਿਆ। ਫਿਰ ਮੈਨੂੰ ਇੱਕ ਕਮਰੇ ਵਿੱਚ ਬੰਦ ਕਰ ਦਿੱਤਾ ਤੇ ਉੱਧਰ ਮੰਮੀ ਡੈਡੀ ਨੂੰ ਫੋਨ ਕਰਕੇ ਆਪਣੇ ਘਰ ਬੁਲਾ ਲਿਆ। ਅੱਧੇ ਘੰਟੇ ਵਿੱਚ ਮੰਮੀ ਡੈਡੀ ਘਰ ਆ ਗਏ ਤੇ ਹੈਪੀ ਨੇ ਮੰਮੀ ਡੈਡੀ ਨੂੰ ਸਾਰੀ ਗੱਲ ਦੱਸ ਦਿੱਤੀ। ਹੈਪੀ ਕਹਿਣ ਲੱਗਾ ਕਿ ਇਹ ਮੇਰੀ ਘਰ ਵਾਲੀ ਨਾਲ ਧੱਕਾ ਕਰਨ ਲੱਗਾ ਸੀ ਤਾਂ ਟਾਈਮ ਤੇ ਮੈਂ ਆ ਗਿਆ, ਉਹ ਵਿਚਾਰੀ ਡਰਦੀ ਬੈਠੀ ਸੀ। ਭਾਬੀ ਵੀ ਇਸ ਗੱਲ ਤੋਂ ਸਾਫ਼-ਸਾਫ਼ ਮੁੱਕਰ ਗਈ, ਉਹ ਵੀ ਸਾਰਾ ਇਲਜ਼ਾਮ ਮੇਰੇ ਤੇ ਹੀ ਲਾਉਣ ਲੱਗ ਗਈ। ਮੈਂ ਭਾਬੀ ਨੂੰ ਕਿਹਾ ਕਿ ਤੁਸੀਂ ਸੱਚ ਕਿਉਂ ਨਹੀਂ ਦੱਸ ਰਹੇ? ਤੁਸੀਂ ਦੱਸੋ ਕਿ ਆਪਾਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ ਤੇ ਅਸੀਂ ਇੱਕ ਦੂਜੇ ਨਾਲ ਵਿਆਹ ਕਰਵਾਉਣਾ ਚਾਹੁੰਦੇ ਹਾਂ। ਇਹ ਗੱਲ ਸੁਣ ਕੇ ਹੈਪੀ ਨੇ ਮੇਰੇ ਫਿਰ ਚਪੇੜਾਂ ਲਾਈਆਂ। ਮੇਰੇ ਮੰਮੀ ਡੈਡੀ ਇਹ ਸਭ ਵੇਖ ਕੇ ਹੈਰਾਨ ਹੋ ਗਏ। ਮੰਮੀ ਕਹਿਣ ਲੱਗੀ, ਤੂੰ ਕੀ ਕਹਿ ਰਿਹਾ? ਤੂੰ ਪਾਗਲ ਹੋ ਗਿਆ? ਤੈਨੂੰ ਨਹੀਂ ਪਤਾ ਉਹ ਤੇਰੀ ਭਾਬੀ ਆ? ਤੂੰ ਉਸ ਬਾਰੇ ਇਸ ਤਰ੍ਹਾਂ ਕਿਵੇਂ ਬੋਲ ਰਿਹਾ? ਮੈਂ ਡੈਡੀ ਨੂੰ ਦੱਸਿਆ ਕਿ ਅਸੀਂ ਦੋਵੇਂ ਇੱਕ ਦੂਜੇ ਨੂੰ ਪਿਆਰ ਕਰਦੇ ਹੁੰਦੇ ਸੀ, ਦੋਵੇਂ ਇੱਕ ਦੂਜੇ ਨਾਲ ਵਿਆਹ ਕਰਵਾਉਣਾ ਚਾਹੁੰਦੇ ਹਾਂ, ਪਰ ਭਾਬੀ ਇਹ ਸਭ ਲਈ ਮਨਾ ਕਰ ਰਹੀ ਸੀ। ਉਹ ਕਹਿ ਰਹੀ ਸੀ ਕਿ ਇਹ ਝੂਠ ਬੋਲ ਰਿਹਾ, ਸਾਡੇ ਵਿੱਚ ਇੱਦਾਂ ਦਾ ਕੋਈ ਰਿਸ਼ਤਾ ਨਹੀਂ ਆ। ਮੈਨੂੰ ਇਸ ਗੱਲ ਦਾ ਬੜਾ ਅਫਸੋਸ ਲੱਗ ਰਿਹਾ ਸੀ ਕਿ ਭਾਬੀ ਇੱਕਦਮ ਹੀ ਮੁੱਕਰ ਗਈ। ਮੈਂ ਤਾਂ ਉਹਨੂੰ ਪਿਆਰ ਕਰ ਬੈਠਾ ਸੀ, ਉਹਨੇ ਮੇਰੇ ਪਿਆਰ ਦਾ ਮਜ਼ਾਕ ਉਡਾਇਆ। ਮੈਂ ਭਾਬੀ ਨੂੰ ਕਿਹਾ ਕਿ ਤੁਸੀਂ ਮੇਰੇ ਨਾਲ ਇੱਦਾਂ ਕਿਉਂ ਕੀਤਾ? ਭਾਬੀ ਕਹਿਣ ਲੱਗੀ, ਤੂੰ ਮੇਰੀ ਇੱਜ਼ਤ ਲੁੱਟਣ ਨੂੰ ਫਿਰਦਾ ਸੀ, ਇਹ ਤਾਂ ਮੌਕੇ ਤੇ ਹੈਪੀ ਆ ਗਿਆ, ਨਹੀਂ ਤਾਂ ਇਹਨੇ ਮੇਰੀ ਇੱਜ਼ਤ ਨੂੰ ਚਕਨਾਚੂਰ ਕਰ ਦੇਣਾ ਸੀ। ਹੁਣ ਮੈਂ ਆਪਣੇ ਘਰਦਿਆਂ ਦੀ ਨਜ਼ਰ 'ਚ ਵੀ ਡਿੱਗ ਗਿਆ ਸੀ, ਕਿਉਂਕਿ ਡੈਡੀ ਮੈਨੂੰ ਬਹੁਤ ਵਧੀਆ ਮੰਨਦੇ ਸੀ। ਘਰ ਜਾ ਕੇ ਘਰਦਿਆਂ ਨੇ ਮੈਨੂੰ ਵੀ ਬਹੁਤ ਲਾਹਨਤਾਂ ਪਾਈਆਂ, ਕਿਸੇ ਨੇ ਵੀ ਮੇਰੀ ਗੱਲ ਤੇ ਯਕੀਨ ਨਾ ਕੀਤਾ। ਮੈਂ ਮੰਮੀ ਨੂੰ ਕਈ ਵਾਰ ਸਮਝਾਇਆ ਕਿ ਭਾਬੀ ਨੇ ਆਪ ਮੈਨੂੰ ਬੁਲਾਇਆ ਸੀ, ਪਰ ਕਿਸੇ ਨੇ ਮੇਰੀ ਗੱਲ ਦਾ ਯਕੀਨ ਨਹੀਂ ਕੀਤਾ। ਸਾਰਿਆਂ ਦੀ ਨਜ਼ਰ 'ਚ ਮੈਂ ਹੀ ਗਲਤ ਬਣ ਗਿਆ। ਮੇਰੇ ਭਰਾ ਨੇ ਤਾਂ ਮੇਰੇ ਨਾਲ ਵਰਤਣਾ ਹੀ ਛੱਡ ਦਿੱਤਾ। ਉਹਨੇ ਤਾਂ ਉਸ ਤੋਂ ਬਾਅਦ ਕਦੇ ਵੀ ਮੈਨੂੰ ਆਪਣੇ ਘਰ ਨਹੀਂ ਆਉਣ ਦਿੱਤਾ ਤੇ ਜੇ ਮੰਮੀ ਡੈਡੀ ਨੂੰ ਮਿਲਣਾ ਹੁੰਦਾ ਉਹ ਆਪ ਘਰ ਆ ਕੇ ਮਿਲ ਜਾਂਦਾ। ਉਹਨੇ ਕਦੇ ਵੀ ਰਿੰਪੀ ਭਾਬੀ ਨੂੰ ਵੀ ਸਾਡੇ ਘਰ ਨਹੀਂ ਆਉਣ ਦਿੱਤਾ। ਇੱਕ ਦਿਨ ਮੈਂ ਰਿੰਪੀ ਭਾਬੀ ਨੂੰ ਸ਼ਹਿਰ ਵਿੱਚ ਮਿਲ ਗਿਆ। ਮੈਂ ਉਹਦੀ ਬਾਂਹ ਫੜ ਲਈ ਤੇ ਮੈਂ ਉਹਨੂੰ ਕਿਹਾ ਕਿ ਤੁਸੀਂ ਮੇਰੇ ਨਾਲ ਧੋਖਾ ਕਿਉਂ ਕੀਤਾ? ਮੈਂ ਤੁਹਾਨੂੰ ਸੱਚਾ ਪਿਆਰ ਕੀਤਾ ਤੇ ਤੁਸੀਂ ਮੈਨੂੰ ਇੱਕਦਮ ਹੀ ਆਪਣੀ ਜ਼ਿੰਦਗੀ ਵਿੱਚੋਂ ਕੱਢ ਦਿੱਤਾ। ਰਿੰਪੀ ਕਹਿਣ ਲੱਗੀ, ਪਾਗਲ ਹੋ ਗਿਆ, ਤੈਨੂੰ ਨਹੀਂ ਪਤਾ ਮੈਂ ਵਿਆਹੀ ਹੋਈ ਹਾਂ? ਮੈਂ ਭਾਬੀ ਨੂੰ ਕਿਹਾ ਕਿ ਤੈਨੂੰ ਤਾਂ ਪਤਾ ਸੀ ਕਿ ਤੂੰ ਵਿਆਹੀ ਹੋਈ ਆਂ, ਤੂੰ ਪਹਿਲਾਂ ਹੀ ਮੇਰੇ ਨਾਲ ਰਿਸ਼ਤਾ ਕਿਉਂ ਬਣਾਇਆ? ਮੈਂ ਹੁਣ ਇਸ ਰਿਸ਼ਤੇ ਨੂੰ ਕਾਫੀ ਸੀਰੀਅਸ ਲੈ ਗਿਆ ਤੇ ਤੂੰ ਹੁਣ ਪਿੱਛੇ ਹਟ ਰਹੀ ਆਂ। ਭਾਬੀ ਕਹਿ ਰਹੀ ਸੀ ਕਿ ਇਹ ਤਾਂ ਇੱਕ ਇੰਜੋਇਮੈਂਟ ਸੀ ਜੋ ਆਪਾਂ ਕੀਤਾ, ਤੂੰ ਇਹਨੂੰ ਇੱਕ ਰਿਸ਼ਤੇ ਦਾ ਨਾਮ ਦੇ ਰਿਹਾ। ਮੈਂ ਤਾਂ ਭਾਬੀ ਦੀ ਗੱਲ ਸੁਣ ਕੇ ਹੈਰਾਨ ਰਹਿ ਗਿਆ ਕਿ ਉਹ ਇਸ ਰਿਸ਼ਤੇ ਨੂੰ ਸਿਰਫ ਇੰਜੋਇਮੈਂਟ ਕਹਿ ਰਹੀ ਸੀ। ਉਹਨੇ ਸਿਰਫ ਮੇਰੇ ਨਾਲ ਆਪਣਾ ਟਾਈਮ ਪਾਸ ਕੀਤਾ ਤੇ ਆਪਣੀ ਜ਼ਿੰਦਗੀ ਦਾ ਮਜ਼ਾ ਲਿਆ, ਪਰ ਮੈਂ ਉਹਨੂੰ ਪਿਆਰ ਕਰ ਬੈਠਾ ਸੀ। ਮੈਂ ਆਪਣੀ ਜ਼ਿੰਦਗੀ ਨੂੰ ਰੋਗ ਲਾ ਬੈਠਿਆ ਤੇ ਮੈਂ ਉਹਨੂੰ ਆਪਣੇ ਦਿਲ ਵਿੱਚੋਂ ਨਹੀਂ ਕੱਢ ਸਕਿਆ। ਨਾਲੇ ਮੈਂ ਆਪਣੇ ਭਰਾ ਨਾਲ ਰਿਸ਼ਤਾ ਤੋੜ ਲਿਆ ਤੇ ਨਾਲੇ ਮੈਂ ਆਪਣੀ ਜ਼ਿੰਦਗੀ ਵਿੱਚ ਪਿਆਰ ਦਾ ਰੋਗ ਲਾ ਬੈਠਾ। ਮੈਂ ਉਹਦੇ ਨਾਲ ਪਿਆਰ ਕਰ ਬੈਠਾ ਜੋ ਮੈਨੂੰ ਕਦੇ ਨਹੀਂ ਮਿਲਣੀ ਸੀ।
ਮੈਂ ਆਪਣੇ ਕੀਤੇ ਤੇ ਬਹੁਤ ਪਛਤਾ ਰਿਹਾ ਸੀ। ਕਾਸ਼ ਮੈਂ ਉਦੋਂ ਆਪਣੇ ਆਪ ਨੂੰ ਕੰਟਰੋਲ ਕਰ ਲੈਂਦਾ ਤਾਂ ਮੇਰਾ ਭਰਾ ਮੇਰੇ ਨਾਲੋਂ ਰਿਸ਼ਤਾ ਨਾ ਤੋੜਦਾ ਤੇ ਮੈਂ ਆਪਣੇ ਮੰਮੀ ਡੈਡੀ ਦੀਆਂ ਨਜ਼ਰਾਂ ਵਿੱਚੋਂ ਨਾ ਡਿੱਗਦਾ ਤੇ ਮੈਂ ਆਪਣੀ ਜ਼ਿੰਦਗੀ ਬਰਬਾਦ ਹੋਣ ਤੋਂ ਬਚਾ ਲੈਂਦਾ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।